ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਪੰਜ ਵਹਿੜਾਂ ਦਿਖਾਉਣੀਆਂ ਗੱਭਣਾਂ, ਮਹੀਨੇ ਤੋਂ ਲੈ ਕੇ 20 ਦਿਨ ਦੇ ਵਿੱਚ ਵਿੱਚ ਇਹਨਾਂ ਦੇ ਸੂਣ ਚ ਬਾਕੀ ਆ। ਡਿਟੇਲ ਆਪਾਂ ਮੋਟੀ ਮੋਟੀ ਵੀਰ ਤੋਂ ਲੈ ਕੇ ਦਿੰਨੇ ਆ। ਪੰਜ ਨਗ ਵਿਕਾਊ ਆ ਸਾਰੇ, ਇਹ ਚੰਗੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ। ਡਿਟੇਲ ਵੀਰ ਤੋਂ ਪੁੱਛਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਆਪਣਾ,
ਨਾਮ ਬਾਈ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੂੰਗਾ, ਜ਼ਿਲ੍ਹਾ ਮਲੇਰਕੋਟਲਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਬਾਈ 8544825610।
ਜਿਹੜੇ ਤਿੰਨੇ ਵਹਿੜਾਂ ਤੁਸੀਂ ਕੋਲੇ ਖੜੇ ਆ, ਕੀ ਬਾਇਓ ਡਾਟਾ ਇਹਨਾਂ ਦਾ?
ਹਾਂਜੀ। ਆ ਇਹਦਾ ਤਾਂ ਬਾਈ ਹੈਗਾ ਪਲੂਨ ਦਾ 40 ਕਿਲੋ ਦਾ ਰਿਕਾਰਡ।
ਠੀਕ ਹੈ,
ਇਹਦਾ ਪਲੂਨ ਦਾ 40 ਦਾ, ਉਹਦਾ 42 ਕਿਲੋ ਦਾ ਬਾਈ।
ਠੀਕ ਹੈ, 40 40 ਵਾਲੀਆਂ ਸਾਰੀਆਂ।
40 40 ਵਾਲੀਆਂ ਹੀ ਨੇ ਬਾਈ।
ਠੀਕ ਹੈ, ਸੂਆ ਦੂਜਾ ਦੂਜਾ ਹਨਾ।
ਹਾਂ ਬਾਈ, ਉਹਦਾ ਆਪਾਂ 55 ਕਿਲੋ ਮਨਾ ਕੇ ਦੇ ਦਾਂਗੇ। ਕੋਈ ਵੀਰ ਆਪਣੇ ਨਾਲ ਸਾਈ ਬਿਆਨਾ ਕਰੂਗਾ, ਹਜੇ ਦਿਨ 20 ਪਏ ਨੇਗੇ।
ਠੀਕ ਹੈ,
ਜਾਣੀ ਇਹਦਾ ਇੱਕ ਆਪਾਂ ਊਂ ਦਿਖਾਤੀਆਂ ਤਿਆਰੀ 'ਚ ਵੇਚਣ ਵਾਲੀਆਂ ਨੇਗੀਆਂ।
ਠੀਕ ਹੈ,
ਇਹਦਾ ਆਪਾਂ 45 46 ਕਿਲੋ ਜਰਸੀ ਦਾ, ਇਹਦਾ ਵੀ ਆਪਾਂ 45 ਤੋਂ 50 ਕਿਲੋ ਮਨਿਆ ਕੇ।
ਠੀਕ ਹੈ। ਕਹਿਣ ਦਾ ਭਾਵ 40 ਤੋਂ ਪਾਰ ਹੈਗੀਆਂ, ਥੱਲੇ ਵਾਲਾ ਗੱਲ ਕਰਦਾ ਫਾਇਦਾ ਕੋਈ ਨਹੀਂ।
ਥੱਲੇ ਵਾਲਾ ਤਾਂ ਹੈ ਨਹੀਂ। ਆ ਬੱਸੀਆਂ ਨੇ, ਦੋਂਦੀਆਂ ਬੱਸੀਆਂ ਨੇ, ਕੱਦ ਦੇਖ ਲਾ, ਬੈੱਡ ਕਿੱਡੇ ਕਿੱਡੇ ਨੇ, ਲੰਬਾਈ ਦੇਖ ਲਾ, ਦੁੱਗ ਦੇ ਦੰਦ ਚੱਕੇ ਚੱਕੇ ਨੇ ਬੱਸੀ ਨੇ।
ਠੀਕ ਹੈ,
ਰਮਾਡਾ ਦੇ ਸੈਕਸਡ ਦੀ ਆ ਆਪ ਆ ਬਾਈ।
ਠੀਕ ਹੈ,
ਰਿਕਾਰਡ ਆਪਣੇ ਕੋਲੇ ਪੰਜਾਂ ਦਾ ਗਾ, ਸਾਰਾ ਚਾਰ ਪੀੜ੍ਹੀਆਂ ਦਾ।
ਠੀਕ ਹੈ। ਵੀ ਕਿਹੜੇ ਸੀਮਨ ਦੀਆਂ ਹੈਗੀਆਂ?
ਆਹ ਬੱਸੀ ਨੇ ਵੀ ਬਾਈ ਦੁੱਗ ਚੱਕੀ ਆ। ਇਹ ਬੱਸੀਆਂ ਥੱਲੋਂ ਆਪਾਂ 35 ਤੋਂ ਪਲੱਸ ਮਨਿਆ ਕੇ ਦੇਵਾਂਗੇ ਬਾਈ।
ਠੀਕ ਹੈ, 35 35 ਕਿਲੋ ਵਾਲੀਆਂ ਪਲੂਣ ਵੱਛੀਆਂ ਤੇ ਦੂਜੇ ਹੈਗੇ 45 45 ਵਾਲੀਆਂ।
ਪਲੂਣ ਬੱਸੀਆਂ 45 ਤੋਂ ਪਲੱਸ ਬਾਈ, ਉਹ ਗਾਂ ਦੇ 55 ਮਨਿਆਵਾਂਗੇ
ਜਰਸੀ ਦਾ ਰਿਕਾਰਡ ਪਤਾ ਵੀ ਕਿਹੜੇ ਦੀ ਆ?
ਬਾਈ। ਸਾਰਾ ਰਿਕਾਰਡ ਆ, ਜਿਹੜਾ ਮੇਰਾ ਵੀਰ ਲੈਣ ਦਾ ਚਾਹਵਾਨ ਹੋਊਗਾ ਉਹੀ ਫੋਨ ਲਾਵੇ। ਕੋਈ ਇਹ ਲੈਗੜੂ ਥੇਗੜੂ ਜੀਆਂ ਤਾਂ ਹੈ ਨਹੀਂ ਗੀਆਂ, ਫੁੱਲ ਰੁਪਈਆਂ ਵਾਲੀਆਂ ਨੇ ਬਾਈ ਇਹ।
ਪੈਸੇ ਵਧੀਆ ਲੱਗਣਗੇ।
ਇਹ ਬਾਈ 1,80,000 ਤੋਂ ਪਲੱਸ ਦੀ ਗਾਂ ਗਈ, ਇੱਥੇ 5 ਲੱਖ ਤੱਕ ਦੀ ਗਾਂ ਇਹਨਾਂ ਚੋਂ।
ਠੀਕ ਹੈ, ਵੀ 2 ਲੱਖ ਤੋਂ ਲੈ ਕੇ ਕਹਿਣ ਦਾ ਭਾਵ 4.5 5 ਲੱਖ ਤੱਕ ਭਾਅ ਜਾਂਦਾ।
ਹਾਂ ਬਾਈ, ਜਰਸੀ ਬਾਈ।
ਸਭ ਤੋਂ ਹਾਈਐਸਟ ਹੈਗੀ ਜਰਸੀ। ਠੀਕ ਹੈ,
ਉਦੋਂ ਆਪਣੇ ਕੋਲੇ ਆ ਗਈ ਉਹ ਗਾਂ, ਉਦੋਂ ਇਹ ਸੇਮ ਜੀਆਂ ਰਹਿ ਜਾਣਗੀਆਂ ਬੱਸੀਆਂ।
ਠੀਕ ਹੈ, ਠੀਕ ਹੈ। ਵੀ ਇਹ ਦੋ ਦਾ ਦੇ ਘਰਾਂ ਚ ਆ ਜਾਂਦੀ ਹੈ।
ਹਾਂ ਬਾਈ, ਬੱਸੀਆਂ ਫੁੱਲ ਰਿਕਾਰਡ ਨੇ ਤਿੰਨ ਤਿੰਨ ਪੀੜ੍ਹੀਆਂ ਦੇ, ਪੂਰੇ ਵਧੀਆ ਫਾਰਮ ਦੀਆਂ ਨੇ।
ਠੀਕ ਹੈ,
ਫਾਰਮ ਦੀਆਂ ਵੀਡੀਓ, ਬਾਇਓ ਡਾਟਾ ਸਾਰਾ ਪਿਆ। ਜਿਹੜਾ ਵੀਰ ਜਿਹੜੀ ਦਾ ਸੌਦਾ ਕਰਨਾ ਚਾਹੂ, ਆਪਾਂ ਉਹਦਾ ਕੱਲੀ ਕੱਲੀ ਦਾ ਰਿਕਾਰਡ ਦੇ ਦਾਂਗੇ।
ਮੋਬਾਈਲ ਨੰਬਰ ਤੇ ਐਡਰੈਸ ਬੋਲ ਦਿਓ।
ਮੋਬਾਈਲ ਨੰਬਰ ਬਾਈ 85448 85448 25610।
ਠੀਕ ਹੈ, ਜਰਸੀ ਤੋਰ ਦੀ ਮਾੜੀ ਜੀ। ਸੋ ਵੀਰੋ ਟੈਗ ਟੂ ਫਾਰਮ ਵਾਲਾ 7 ਨੰਬਰ ਦਾ ਪਿਆ ਵਾ।
ਬਾਈ ਟੈਗ ਬਾਕੀ ਦੇ ਵੱਡੇ ਹੋਏ ਨੇ ਮਾਲ ਸਾਰੇ ਦੇ, ਟੈਗ ਸੀ ਟੈਗ ਵੱਡੇ ਅਗਲਾ ਰੱਖਦਾ ਆਪਦੇ।
ਮਾੜਾ ਜਰਸੀ ਦੇ ਇੱਧਰ ਖੜੀ ਆ ਅਗਲੇ ਪਾਸੇ ਇੱਥੇ। ਸੋ ਵੀਰੋ ਕੋਈ ਖੜ ਜਾ ਕੋਲੇ ਮਾੜਾ ਜਿਹਾ,
ਬਾਈ ਛੋਟੀ ਦਾ ਯਾਰ ਢਿੱਲੋਂ ਕੋਈ ਹੈ ਹੀ ਨਹੀਂ।
ਵੱਡੇ ਕੱਦ ਕਾਠ ਦੇ ਵਿੱਚ।
ਜਿਹੜੇ ਵੀ ਕਹਿੰਦੇ ਬਰੀਡ ਤੇ ਕੰਮ ਕਰਨਾ ਤੇ ਲੇਵਾ ਲੈਣਾ ਸੀ ਕੰਪੈਕਟ, ਉਹ ਇਹ ਚੀਜ਼ਾਂ ਦੇ ਫਿਰ ਭਾਅ ਲੱਗਦਾ ਹਨਾ।
ਕੰਪੈਕਟ। ਹਾਂ, ਆ ਬਾਈ ਜਰਸੀ ਹੋ ਗਈ, ਉਹ ਇਹਦਾ ਟਰੈਕਟਰ ਦੇ ਮੁੱਲ ਦੀਆਂ ਨੇਗੀਆਂ, ਕਈ ਐ ਤਾਂ ਹੈ ਨਹੀਂਗਾ ਬਈ।
ਤੇ
ਹਾਂ, ਉਹ ਇਹਦਾ ਮੇਰਾ ਵੀਰ ਆ ਪੰਜ ਵੈੜਾਂ ਲਈ ਤਾਂ ਕੋਈ ਆਮ ਊਈਂ ਸਵਾਦ ਜਾ ਲੈਣ ਵਾਲਾ ਤਾਂ ਫੋਨ ਹੀ ਨਾ ਲਾਵੇ।
ਜਾਇਜ਼ ਗੱਲ ਆ ਕੋਈ ਵੀ।
ਜਿਹੜੇ ਵੀਰ ਨੇ ਮਾਲ ਚੰਗਾ ਰੱਖਣਾ ਬਸ ਉਹੀ ਫੋਨ ਲਾਵੇ ਇਹਨਾਂ ਵਾਸਤੇ ਦਾ।
ਠੀਕ ਆ। ਤੇ ਬਾਕੀ ਨਾਰਮਲ ਭਾਅ ਵਾਲੀਆਂ ਪਾਓ ਖੜੀਆਂ 95 94 ਵਾਲੇ, ਉਹ ਵੀ ਦਿਖਾ ਤੇ ਉਹਨਾਂ ਦੀ ਵੀਡੀਓ ਇੱਕ ਅਲੱਗ ਆਪਣੇ ਚੈਨਲ ਤੇ ਅਪਲੋਡ ਹੋਈ ਵੀ ਆ।
ਹਾਂਜੀ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।